Jazbaati Zindagi stories 'ਚ ਤੁਹਾਡਾ ਸਵਾਗਤ ਹੈ। ਹਾਜ਼ਰ ਹਾਂ ਇੱਕ ਨਵੀਂ ਦਿਲ ਨੂੰ ਛੂਹ ਜਾਣ ਵਾਲੀ ਕਹਾਣੀ ਲੈ ਕੇ। ਉਮੀਦ ਕਰਦੀ ਹਾਂ ਤੁਸੀਂ ਬਹੁਤ ਪਸੰਦ ਕਰੋਗੇ। ਮਾਮਲਾ ਵੱਡਾ ਵੀ ਸੀ ਤੇ ਛੋਟਾ ਵੀ। ਦਵਿੰਦਰ ਦੀ ਨਜ਼ਰ ਵਿੱਚ ਤਾਂ ਇਹ ਕੋਈ ਮਾਮਲਾ ਸੀ ਹੀ ਨਹੀਂ ਜਿਸ ਤੇ ਧਿਆਨ ਦੇਣ ਦਾ ਉਹ ਕਸ਼ਟ ਕਰਦਾ, ਪਰ ਉਸਦੇ ਪੁੱਤਰ ਮਨਕੀਰਤ ਦੇ ਲਈ ਇਹ ਜੀਵਨ ਦਾ ਬਹੁਤ ਮਹੱਤਵਪੂਰਨ ਪ੍ਰਸ਼ਨ ਸੀ ਤੇ ਰਮਨਦੀਪ ਦੇ ਲਈ ਇਹ ਇੱਕ ਅਜਿਹੀ ਉਲਝਣ ਸੀ ਜਿਸ ਨੂੰ ਜਿਉਂਦੇ ਹੋਏ ਉਸਨੇ ਕਈ ਸਾਲ ਬਤੀਤ ਕਰ ਦਿੱਤੇ। ਉਹ ਪਿਛਲੇ ਕਈ ਹਫ਼ਤਿਆਂ ਤੋਂ ਮਹਿਸੂਸ ਕਰ ਰਹੀ ਸੀ ਕਿ ਜਦੋਂ ਤੋਂ ਉਸਦੇ ਪਤੀ ਦਵਿੰਦਰ ਨੌਕਰੀ ਤੋਂ ਰਿਟਾਇਰ ਹੋਏ ਹਨ, ਉਦੋਂ ਤੋਂ ਘਰ ਦਾ ਮਾਹੌਲ ਉਖੜਿਆ ਉਖੜਿਆ ਜਿਹਾ ਰਹਿੰਦਾ। ਇੱਕ ਅਣਜਾਣ ਜਿਹਾ ਤਣਾਅ ਘਰ ਦੇ ਪੂਰੇ ਵਾਤਾਵਰਣ ਤੇ ਛਾਇਆ ਰਹਿੰਦਾ ਤੇ ਛੁੱਟੀ ਦੇ ਦਿਨ ਤਾਂ ਇਹ ਤਣਾਅ ਹੋਰ ਵੀ ਵੱਧ ਜਾਂਦਾ ਹੈ। ਅੱਜ ਵੀ ਛੁੱਟੀ ਦਾ ਦਿਨ ਸੀ। ਰਮਨਦੀਪ ਅੱਜ ਸਵੇਰ ਤੋਂ ਹੀ ਮਨ ਹੀ ਮਨ ਅਰਦਾਸ ਕਰ ਰਹੀ ਸੀ ਕਿ ਘੱਟ ਤੋਂ ਘੱਟ ਅੱਜ ਤਾਂ ਘਰ ਵਿੱਚ ਸ਼ਾਂਤੀ ਬਣੀ ਰਹੇ। ਪਰ ਉਸਦੇ ਇਸ ਤਰ੍ਹਾਂ ਅਰਦਾਸ ਕਰਨ ਨਾਲ ਜੇਕਰ ਕੁਝ ਹੋਣਾ ਹੁੰਦਾ ਤਾਂ ਬਹੁਤ ਪਹਿਲਾਂ ਹੋ ਚੁੱਕਿਆ ਹੁੰਦਾ। ਰਮਨਦੀਪ ਦੀ ਉਮੀਦ ਦੇ ਉਲਟ ਪਿਤਾ ਪੁੱਤਰ ਵਿੱਚ ਅੱਜ ਫਿਰ ਝੜਪ ਹੋ ਗਈ। ਹੋਇਆ ਇਸ ਤਰ੍ਹਾਂ ਕਿ ਦਵਿੰਦਰ ਸਵੇਰ ਦਾ ਨਾਸ਼ਤਾ ਕਰਕੇ ਆਪਣੀ ਆਰਾਮ ਕੁਰਸੀ ਤੇ ਹਜੇ ਬੈਠਿਆ ਹੀ ਸੀ ਕਿ ਉਹਨਾਂ ਦਾ ਛੋਟਾ ਜਿਹਾ ਪੋਤਾ ਯੁਵਰਾਜ ਉਛਲ-ਕੁੱਦ ਕਰਦਾ ਹੋਇਆ ਆਇਆ ਤੇ ਉਹਨਾਂ ਦੇ ਗਲ ਲੱਗ ਗਿਆ। ਉਹਨਾਂ ਨੂੰ ਇਹ ਚੰਗਾ ਲੱਗਿਆ ਤੇ ਉਹਨਾਂ ਨੇ ਪਿਆਰ ਨਾਲ ਪਲੋਸਦੇ ਹੋਏ ਪੁੱਛਿਆ, ਅੱਜ ਸਾਡਾ ਯੁਵਰਾਜ ਸਵੇਰੇ ਸਵੇਰੇ ਆਪਣੇ ਦਾਦਾ ਜੀ ਨਾਲ ਇੰਨਾ ਲਾਡ ਕਿਉਂ ਕਰ ਰਿਹਾ? ਇਸ ਤੇ ਯੁਵਰਾਜ ਨੇ ਉਤਸ਼ਾਹ ਨਾਲ ਭਰਿਆ ਜਵਾਬ ਦਿੱਤਾ ਕਿ ਉਹ ਮੰਮੀ ਪਾਪਾ ਦੇ ਨਾਲ ਚਿੜੀਆ ਘਰ ਜਾਣ ਵਾਲਾ। ਉਹ ਉੱਥੇ ਬਹੁਤ ਵੱਡੇ ਵੱਡੇ ਭਾਲੂ ਦੇਖੂਗਾ, ਸ਼ੇਰ ਦੇਖੂਗਾ ਤੇ ਬਹੁਤ ਸਾਰੇ ਜਾਨਵਰ ਵੀ। ਯੁਵਰਾਜ ਦੀ ਗੱਲ ਸੁਣ ਕੇ ਦਵਿੰਦਰ ਦਾ ਮਨ ਖਰਾਬ ਹੋ ਗਿਆ। ਉਸ ਪਲ ਉਸਦੇ ਮਨ ਵਿੱਚ ਬਸ ਇੱਕ ਹੀ ਵਿਚਾਰ ਆਇਆ ਕਿ ਛੁੱਟੀ ਦਾ ਦਿਨ ਆਇਆ ਨਹੀਂ ਕਿ ਲਾਟ ਸਾਹਿਬ ਚੱਲੇ ਆ ਘੁੰਮਣ। ਚੌਧਰੀ ਤੋਂ ਇੰਨਾ ਤਾਂ ਹੋ ਨਹੀਂ ਸਕਿਆ ਕਿ ਘੱਟ ਤੋਂ ਘੱਟ ਛੁੱਟੀ ਵਾਲੇ ਦਿਨ ਤਾਂ ਘਰੇ ਬੈਠੇ ਤੇ ਆਪਣੇ ਬੁੱਢੇ ਬਾਪ ਨਾਲ ਕੁਝ ਗੱਲਾਂ ਬਾਤਾਂ ਹੀ ਕਰ ਲਵੇ। ਲਗਭਗ ਹਰ ਛੁੱਟੀ ਦੇ ਦਿਨ ਇਹੀ ਹੁੰਦਾ। ਯੁਵਰਾਜ ਜਾਂ ਉਸਦੀ ਭੈਣ ਪਰਿਨਾਜ਼ ਆਪਣੇ ਪਿਤਾ ਮਨਕੀਰਤ ਨਾਲ ਕਿਤੇ ਘੁੰਮਣ ਜਾਣ ਦੀ ਜ਼ਿੱਦ ਕਰਦੇ ਤੇ ਮਨਕੀਰਤ ਉਹਨਾਂ ਦੀ ਗੱਲ ਤੁਰੰਤ ਮੰਨ ਲੈਂਦਾ। ਦਵਿੰਦਰ ਜਦੋਂ ਮਨਕੀਰਤ ਨੂੰ ਕਹਿੰਦਾ ਕਿ ਹਫ਼ਤੇ ਵਿੱਚ ਛੇ ਦਿਨ ਤਾਂ ਤੂੰ ਤੇ ਬੱਚੇ ਪੂਰਾ ਦਿਨ ਘਰ ਤੋਂ ਬਾਹਰ ਰਹਿੰਦੇ ਹੀ ਹੋ, ਹੁਣ ਘੱਟ ਤੋਂ ਘੱਟ ਇੱਕ ਦਿਨ ਤਾਂ ਘਰੇ ਰਹਿ ਲਿਆ ਕਰੋ। ਇਸ ਤੇ ਮਨਕੀਰਤ ਜਵਾਬ ਦਿੰਦਾ ਕਿ ਇਹ ਇੱਕ ਦਿਨ ਹੀ ਤਾਂ ਮਿਲਦਾ ਬੱਚਿਆਂ ਦੀ ਇੱਛਾ ਪੂਰੀ ਕਰਨ ਦੇ ਲਈ।
ਦਵਿੰਦਰ ਜੇਕਰ ਕੁਝ ਕਹਿੰਦਾ ਤਾਂ ਮਨਕੀਰਤ ਬੜੇ ਤਾਨੇ ਭਰੇ ਅੰਦਾਜ਼ ਵਿੱਚ ਜਵਾਬ ਦਿੰਦਾ ਕਿ ਪਾਪਾ, ਤੁਸੀਂ ਨਹੀਂ ਸਮਝੋਗੇ। ਇਸ ਤੇ ਦਵਿੰਦਰ ਨੂੰ ਵੀ ਤਲਖੀ ਆ ਜਾਂਦੀ। ਹਾਂ ਹਾਂ ਬੇਟਾ, ਮੈਂ ਕਿਉਂ ਸਮਝਾਂਗਾ? ਮੈਂ ਤਾਂ ਜਿਵੇਂ ਕਦੇ ਬਾਪ ਰਿਹਾ ਹੀ ਨਹੀਂ ਨਾ। ਮੈਂ ਤਾਂ ਤੁਹਾਡੀ ਕੋਈ ਇੱਛਾ ਕਦੇ ਪੂਰੀ ਕੀਤੀ ਹੀ ਨਹੀਂ। ਮਨਕੀਰਤ ਤਲਖੀ ਭਰਿਆ ਜਵਾਬ ਦਿੰਦਾ, ਪਲੀਜ਼ ਪਾਪਾ, ਤੁਸੀਂ ਸਾਡਾ ਮੂਡ ਨਾ ਖਰਾਬ ਕਰੋ। ਉਦੋਂ ਰਮਨਦੀਪ ਨੂੰ ਵਿਚਾਲੇ ਪੈ ਕੇ ਮਾਮਲਾ ਠੰਡਾ ਕਰਨਾ ਪੈਂਦਾ। ਉਹ ਦਵਿੰਦਰ ਨੂੰ ਸਮਝਾਉਂਦੀ ਕਿ ਜੇਕਰ ਮਨਕੀਰਤ ਆਪਣੇ ਬੱਚਿਆਂ ਨੂੰ ਘੁਮਾਉਣਾ ਫਿਰਾਉਣਾ ਚਾਹੁੰਦਾ ਤਾਂ ਉਹਨਾਂ ਨੂੰ ਇਸ ਤੇ ਕੀ ਆਪੱਤੀ ਆ। ਪਰ ਉਹ ਬੜਬੜਾਉਂਦੇ ਹੋਏ ਕਹਿੰਦਾ ਕਿ ਮਨਕੀਰਤ ਦੇ ਲਈ ਹੁਣ ਘਰ ਵਾਲੀ ਤੇ ਬੱਚੇ ਹੀ ਸਾਰਾ ਕੁਝ ਹੋ ਗਏ, ਇਹ ਬੁੱਢਾ ਬਾਪ ਕੁਝ ਵੀ ਨਹੀਂ ਰਿਹਾ ਉਹਨਾਂ ਦਾ। ਇਹ ਸੁਣ ਕੇ ਰਮਨਦੀਪ ਦੀ ਇੱਛਾ ਹੁੰਦੀ ਕਿ ਉਹ ਉਹਨਾਂ ਨੂੰ ਯਾਦ ਕਰਾਵੇ ਕਿ ਕਿਸੇ ਸਮੇਂ ਉਹਨਾਂ ਦੇ ਲਈ ਛੁੱਟੀ ਦੇ ਦਿਨ ਦਾ ਆਰਾਮ ਹੀ ਸਭ ਕੁਝ ਹੁੰਦਾ ਸੀ ਤੇ ਬੱਚਿਆਂ ਦੀਆਂ ਇੱਛਾਵਾਂ ਦੀ ਕੋਈ ਅਹਿਮੀਅਤ ਨਹੀਂ ਸੀ ਹੁੰਦੀ। ਜਦੋਂ ਕਦੇ ਮਨਕੀਰਤ ਤੇ ਸੁਕੀਰਤ ਉਹਨਾਂ ਨੂੰ ਕਿਤੇ ਘੁੰਮਣ ਜਾਣ ਦੀ ਰਿਕੁਐਸਟ ਕਰਦੇ ਤਾਂ ਉਹ ਅੱਗੋਂ ਖਿੱਝ ਕੇ ਕਹਿੰਦੇ ਕਿ ਇਹ ਇੱਕ ਦਿਨ ਹੀ ਤਾਂ ਮਿਲਦਾ ਹੈ ਆਰਾਮ ਕਰਨ ਦੇ ਲਈ, ਮੈਂ ਕਿਤੇ ਨਹੀਂ ਜਾਵਾਂਗਾ, ਜੇਕਰ ਤੁਸੀਂ ਜਾਣਾ ਤਾਂ ਆਪਣੀ ਮਾਂ ਦੇ ਨਾਲ ਚਲੇ ਜਾਓ। ਸਵਾਲ ਇੱਕ ਦਿਨ ਦੀ ਛੁੱਟੀ ਦਾ ਨਹੀਂ ਸੀ, ਦੋ ਤਿੰਨ ਦਿਨ ਦੀਆਂ ਛੁੱਟੀਆਂ ਵਿੱਚ ਵੀ ਉਹਨਾਂ ਦਾ ਇਹੀ ਬਹਾਨਾ ਹੁੰਦਾ ਸੀ। ਦਵਿੰਦਰ ਸਿੰਘ ਨੂੰ ਕਦੇ ਇਸ ਗੱਲ ਦਾ ਖਿਆਲ ਹੀ ਨਹੀਂ ਸੀ ਆਉਂਦਾ ਕਿ ਉਹ ਜ਼ਰੂਰ ਦਫ਼ਤਰ ਦੇ ਕਾਰਨ ਹਫ਼ਤੇ ਵਿੱਚ ਛੇ ਦਿਨ ਘਰੋਂ ਬਾਹਰ ਰਹਿੰਦੇ ਹਨ, ਪਰ ਰਮਨਦੀਪ ਨੂੰ ਤਾਂ ਇਹ ਛੇ ਦਿਨ ਘਰ ਵਿੱਚ ਹੀ ਕੈਦੀ ਰਹਿ ਕੇ ਬਿਤਾਉਣੇ ਪੈਂਦੇ ਹਨ। ਕਿਤੇ ਜ਼ਿਆਦਾ ਹੀ ਹੋ ਜਾਂਦਾ ਤਾਂ ਉਹ ਰਮਨਦੀਪ ਨੂੰ ਕਹਿ ਦਿੰਦਾ ਕਿ ਇਕੱਲੀ ਘੁੰਮ ਆਇਆ ਕਰ, ਇਕੱਲੇ ਘੁੰਮਣਾ ਤਾਂ ਮਰਦ ਪਸੰਦ ਨਹੀਂ ਕਰਦੇ। ਫਿਰ ਉਹ ਪਾਗਲਾਂ ਵਾਂਗ ਇਕੱਲੀ ਕਿੱਥੇ ਘੁੰਮਦੀ। ਜਦੋਂ ਤੱਕ ਬੱਚੇ ਸਕੂਲ ਜਾਣ ਲਾਇਕ ਨਹੀਂ ਹੋਏ, ਉਦੋਂ ਤੱਕ ਰਮਨਦੀਪ ਦੇ ਬੱਚੇ ਛੁੱਟੀਆਂ ਵਿੱਚ ਘਰੇ ਹੀ ਰਹਿੰਦੇ ਸੀ। ਜਦੋਂ ਬੱਚਿਆਂ ਨੇ ਸਕੂਲ ਜਾਣਾ ਸ਼ੁਰੂ ਕੀਤਾ ਤੇ ਉਹਨਾਂ ਨੇ ਜਦੋਂ ਆਪਣੇ ਨਾਲ ਪੜ੍ਹਦੇ ਬੱਚਿਆਂ ਤੋਂ ਵੱਖ-ਵੱਖ ਸਥਾਨਾਂ ਦੇ ਬਾਰੇ ਬੜੀਆਂ ਰੌਚਕ ਗੱਲਾਂ ਸੁਣੀਆਂ ਤਾਂ ਉਹਨਾਂ ਦਾ ਮਨ ਵੀ ਅਜਿਹੇ ਸਥਾਨਾਂ ਤੇ ਜਾਣ ਲਈ ਉਤਸੁਕ ਹੋ ਜਾਂਦਾ। ਰਮਨਦੀਪ ਵੀ ਸੋਚਦੀ ਕਿ ਬਾਹਰ ਤਾਂ ਨਹੀਂ, ਘੱਟ ਤੋਂ ਘੱਟ ਸ਼ਹਿਰ ਤੇ ਉਸ ਦੇ ਆਸ-ਪਾਸ ਦੇ ਦੇਖਣਯੋਗ ਸਥਾਨ ਤਾਂ ਬੱਚਿਆਂ ਨੂੰ ਦਿਖਾਏ ਜਾ ਸਕਦੇ ਹਨ। ਪਰ ਦਵਿੰਦਰ ਸਿੰਘ ਦੇ ਕੋਲ ਉਹੀ ਇੱਕ ਉੱਤਰ ਹੁੰਦਾ ਸੀ, ਮੈਂ ਆਪਣੀ ਛੁੱਟੀ ਖਰਾਬ ਨਹੀਂ ਕਰ ਸਕਦਾ, ਤੁਸੀਂ ਜਾਣਾ ਤਾਂ ਜਾਓ।
ਦਵਿੰਦਰ ਦੀ ਗੱਲ ਸੁਣ ਕੇ ਮਨਕੀਰਤ ਤੇ ਸੁਕੀਰਤ ਦੋਵੇਂ ਉਦਾਸ ਹੋ ਜਾਂਦੇ। ਉਦੋਂ ਰਮਨਦੀਪ ਬੱਚਿਆਂ ਨੂੰ ਲੈ ਕੇ ਘੁਮਾਉਣ ਚਲੀ ਜਾਂਦੀ। ਬਚਪਨ ਦੀ ਇਹੀ ਖੁੰਦਕ ਮਨਕੀਰਤ ਦੇ ਮਨ ਵਿੱਚ ਇਸ ਤਰ੍ਹਾਂ ਚੁਭੀ ਕਿ ਸ਼ਾਇਦ ਉਸਨੇ ਬਚਪਨ ਵਿੱਚ ਹੀ ਪ੍ਰਣ ਕਰ ਲਿਆ ਸੀ ਕਿ ਵੱਡਾ ਹੋ ਕੇ ਉਹ ਆਪਣੇ ਬੱਚਿਆਂ ਦੀਆਂ ਇੱਛਾਵਾਂ ਨੂੰ ਕਦੇ ਦਬਣ ਨਹੀਂ ਦੇਵੇਗਾ। ਫਿਰ ਚਾਹੇ ਉਸ ਨੂੰ ਛੁੱਟੀ ਦੇ ਦਿਨ ਘਰੇ ਰਹਿ ਕੇ ਆਰਾਮ ਕਰਨ ਨੂੰ ਮਿਲੇ ਜਾਂ ਨਾ ਮਿਲੇ। ਮੰਮੀ ਨੇ ਭਲਾ ਹੀ ਸਾਥ ਦਿੱਤਾ, ਪਰ ਛੁੱਟੀਆਂ ਵਿੱਚ ਘੁੰਮਦੇ ਫਿਰਦੇ ਸਮੇਂ ਆਪਣੇ ਪਿਤਾ ਦੀ ਗੈਰ ਮੌਜੂਦਗੀ ਉਹਨਾਂ ਦੇ ਦਿਲ ਨੂੰ ਹਮੇਸ਼ਾ ਖਲਦੀ ਸੀ। ਅੱਜ ਇਹ ਗੱਲ ਉਸਨੇ ਦਵਿੰਦਰ ਸਿੰਘ ਨੂੰ ਲਗਭਗ ਕਹਿ ਹੀ ਦਿੱਤੀ। ਉਦੋਂ ਤੋਂ ਹੀ ਉਹ ਉਦਾਸ ਸੀ। ਰਮਨਦੀਪ ਮਨਕੀਰਤ ਦੇ ਮਨ ਦੀ ਇਸ ਖੁੰਦਕ ਨੂੰ ਜਾਣਦੀ ਸੀ, ਪਰ ਉਸ ਨੂੰ ਲੱਗਦਾ ਕਿ ਉਹ ਇਸ ਬਾਰੇ ਵਿੱਚ ਦਵਿੰਦਰ ਸਿੰਘ ਨੂੰ ਕੁਝ ਕਹੇਗੀ ਤਾਂ ਉਸ ਨੂੰ ਬੁਰਾ ਲੱਗ ਸਕਦਾ। ਪਰ ਅੱਜ ਦਵਿੰਦਰ ਸਿੰਘ ਦੇ ਚਿਹਰੇ ਦੀ ਉਦਾਸੀ ਇੰਨੀ ਗਹਿਰੀ ਸੀ ਕਿ ਉਹਨਾਂ ਨੇ ਇਸ ਬਾਰੇ ਵਿੱਚ ਉਹਨਾਂ ਨਾਲ ਖੁੱਲ੍ਹ ਕੇ ਗੱਲ ਕਰਨ ਦਾ ਫੈਸਲਾ ਕਰ ਲਿਆ। ਉਹ ਜਿਵੇਂ ਹੀ ਦਵਿੰਦਰ ਸਿੰਘ ਦੇ ਕੋਲ ਗਈ ਤਾਂ ਉਹ ਅੱਗੋਂ ਬੜੇ ਹੀ ਖਿਝੇ ਜਿਹੇ ਅੰਦਾਜ਼ ਵਿੱਚ ਬੋਲੇ, ਆਪਣੇ ਬੱਚਿਆਂ ਦੇ ਪਾਲਣ ਪੋਸ਼ਣ ਵਿੱਚ ਮੈਂ ਕਿੱਥੇ ਕਮੀ ਰੱਖੀ ਹੈ ਰਮਨ? ਇਸ ਤੇ ਰਮਨਦੀਪ ਨੇ ਜਵਾਬ ਦਿੱਤਾ, ਆਪਣੇ ਬੱਚਿਆਂ ਦੇ ਪਾਲਣ ਪੋਸ਼ਣ ਵਿੱਚ ਤੁਸੀਂ ਕੋਈ ਕਮੀ ਨਹੀਂ ਰੱਖੀ, ਪਰ ਉਹਨਾਂ ਦੇ ਬਚਪਨ ਦੀਆਂ ਇੱਛਾਵਾਂ ਦੀ ਅਣਦੇਖੀ ਜ਼ਰੂਰ ਕੀਤੀ ਹੈ। ਤੁਹਾਨੂੰ ਤਾਂ ਮਾਣ ਹੋਣਾ ਚਾਹੀਦਾ ਕਿ ਸਾਡਾ ਪੁੱਤਰ ਮਨਕੀਰਤ ਸਾਡੀ ਗਲਤੀ ਨੂੰ ਨਹੀਂ ਦੁਹਰਾ ਰਿਹਾ। ਦਵਿੰਦਰ ਸਿੰਘ ਇੱਕ ਪਲ ਜਿਵੇਂ ਚੁੱਪ ਹੋ ਗਿਆ। ਫਿਰ ਉਸਨੇ ਰਮਨਦੀਪ ਦੀ ਗੱਲ ਨੂੰ ਸਵੀਕਾਰ ਕਰਦੇ ਹੋਏ ਕਿਹਾ, ਤੂੰ ਠੀਕ ਕਹਿੰਦੀ ਆ, ਪਰ ਇਹ ਗਲਤੀ ਸਾਡੇ ਦੋਨਾਂ ਦੀ ਨਹੀਂ, ਸਿਰਫ ਮੇਰੀ ਸੀ ਤੇ ਅੱਜ ਮੈਨੂੰ ਆਪਣੀ ਉਸ ਗਲਤੀ ਦਾ ਅਹਿਸਾਸ ਹੋ ਰਿਹਾ ਜਿਸ ਨੇ ਮੈਨੂੰ ਅੱਜ ਇਕੱਲੇਪਨ ਦੇ ਦਰਵਾਜ਼ੇ ਤੇ ਲਿਆ ਕੇ ਖੜ੍ਹਾ ਕਰ ਦਿੱਤਾ। ਤਾਂ ਰਮਨਦੀਪ ਮੁਸਕਰਾਉਂਦੀ ਹੋਈ ਕਹਿਣ ਲੱਗੀ, ਲਓ ਇਹ ਤਾਂ ਤੁਹਾਡੀ ਦੂਜੀ ਭੁੱਲ ਹੋਵੇਗੀ ਜੋ ਤੁਸੀਂ ਸੋਚੋਗੇ ਕਿ ਤੁਸੀਂ ਇਕੱਲੇ ਹੋ। ਬਈ ਮੈਂ ਤੁਹਾਡੇ ਨਾਲ ਆ, ਬੱਚੇ ਤੁਹਾਡੇ ਨਾਲ ਹਨ। ਬਸ ਜ਼ਰੂਰਤ ਹੈ ਤਾਂ ਇੰਨੀ ਕਿ ਹੁਣ ਤੁਸੀਂ ਵੀ ਸਾਡੇ ਨਾਲ ਰਲ ਜਾਓ। ਰਮਨਦੀਪ ਦੀ ਗੱਲ ਸੁਣ ਕੇ ਦਵਿੰਦਰ ਸਿੰਘ ਨੇ ਇੱਕ ਪਲ ਲਈ ਵਿਚਾਰ ਕੀਤਾ ਤੇ ਫਿਰ ਕਹਿਣ ਲੱਗੇ, ਤੂੰ ਠੀਕ ਕਹਿੰਦੀ ਹੈ ਰਮਨ, ਜਾ ਮਨਕੀਰਤ ਨੂੰ ਕਹਿ ਦੇ ਕਿ ਅਸੀਂ ਵੀ ਚਿੜੀਆ ਘਰ ਦੇਖਣ ਚੱਲਾਂਗੇ। ਪਤਾ ਨਹੀਂ ਕਿਵੇਂ ਛੋਟੇ ਯੁਵਰਾਜ ਨੇ ਇਹ ਗੱਲ ਸੁਣ ਲਈ ਤੇ ਉਹ ਖੁਸ਼ੀ ਨਾਲ ਉਛਲਣ ਲੱਗਾ, ਯੇ ਦਾਦਾ ਜੀ ਵੀ ਨਾਲ ਜਾਣਗੇ, ਦਾਦਾ ਜੀ ਵੀ ਨਾਲ ਜਾਣਗੇ। ਇਹ ਸਭ ਸੁਣ ਕੇ ਰਮਨਦੀਪ ਨੇ ਸੁੱਖ ਦਾ ਸਾਹ ਲਿਆ ਤੇ ਕਹਿਣ ਲੱਗੀ, ਚਲੋ ਦੇਰ ਨਾਲ ਹੀ ਸਹੀ, ਇਹਨਾਂ ਨੇ ਸੱਚ ਨੂੰ ਸਵੀਕਾਰ ਤਾਂ ਕੀਤਾ।
ਇਹੀ ਜੀਵਨ ਦਾ ਸੱਚ ਹੈ। ਕਈ ਵਾਰ ਜਿਨ੍ਹਾਂ ਗੱਲਾਂ ਨੂੰ ਅਸੀਂ ਆਪਣੇ ਜੀਵਨ ਵਿੱਚ ਮਹੱਤਵਹੀਨ ਸਮਝ ਕੇ ਅਣਦੇਖਿਆ ਕਰਦੇ ਤੁਰੇ ਜਾਂਦੇ ਹਾਂ, ਉਹੀ ਗੱਲਾਂ ਸਾਡੇ ਜੀਵਨ ਵਿੱਚ ਸਾਨੂੰ ਮਹੱਤਵਹੀਨ ਬਣਾਉਣ ਦਾ ਸ਼ੜਯੰਤਰ ਰਚਦੀਆਂ ਰਹਿੰਦੀਆਂ ਹਨ ਤੇ ਸਾਨੂੰ ਪਤਾ ਵੀ ਨਹੀਂ ਲੱਗਦਾ। ਉਹ ਹੁਣ ਸੰਤੁਸ਼ਟ ਸੀ ਕਿ ਹੁਣ ਕਿਸੇ ਵੀ ਤਣਾਅ ਜਾਂ ਟਕਰਾਅ ਦੇ ਬੱਦਲ ਉਹਨਾਂ ਦੇ ਘਰ ਤੇ ਨਹੀਂ ਆਉਣਗੇ ਤੇ ਪਿਤਾ ਪੁੱਤਰ ਵੀ ਆਪਸ ਵਿੱਚ ਮਿਲ ਜੁਲ ਕੇ ਪਿਆਰ ਨਾਲ ਰਹਿਣਗੇ। ਸੋ ਉਮੀਦ ਕਰਦੀ ਹਾਂ ਇਹ ਛੋਟੀ ਜਿਹੀ ਦਿਲ ਨੂੰ ਛੂਹ ਜਾਣ ਵਾਲੀ ਕਹਾਣੀ ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ। ਇੱਕ ਲਾਈਕ ਕਰਕੇ ਜ਼ਰੂਰ ਦੱਸਿਓ। ਚੈਨਲ ਨੂੰ ਵੀ ਜਲਦੀ ਨਾਲ ਸਬਸਕ੍ਰਾਈਬ ਕਰ ਲਵੋ ਜੇਕਰ ਹਜੇ ਤੱਕ ਨਹੀਂ ਕੀਤਾ। ਬਾਕੀ ਦੀਆਂ ਕਹਾਣੀਆਂ ਵੀ ਚੈਨਲ ਉੱਪਰ ਜਾ ਕੇ ਜ਼ਰੂਰ ਸੁਣਿਓ, ਉਮੀਦ ਹੈ ਤੁਹਾਨੂੰ ਵੀ ਬਹੁਤ ਪਸੰਦ ਆਉਣਗੀਆਂ। ਇਹ ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ। ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ।